ਅੱਜ Labor Day ਦੀ ਛੁੱਟੀ ਆ ਤੇ Labor Day ਦੀ ਛੁੱਟੀ ਮਨਾ ਕੌਣ ਰਿਹਾ? ਟਾਈਆਂ ਲਾ ਕੇ ਏਸੀਆਂ 'ਚ ਕੁਰਸੀਆਂ ਤੇ ਬੈਠੇ ਬਾਬੂ। ਪਰ ਇਹ ਦਿਨ ਅਸਲ ਵਿੱਚ ਹੈ ਕਿਸ ਲਈ? ਸਰਕਾਰੀ ਦਫ਼ਤਰਾਂ ਵਿੱਚ ਬੈਠੇ ਅਫ਼ਸਰ, ਜਿਨ੍ਹਾਂ ਦੀਆਂ ਤਨਖਾਹਾਂ ਲੱਖਾਂ ਵਿੱਚ ਹਨ, ਜਾਂ ਉਹਨਾਂ ਮਜ਼ਦੂਰਾਂ ਲਈ ਜੋ ਅੱਜ ਵੀ ਚੌਂਕ ਵਿੱਚ ਬੈਠੇ ਦਿਹਾੜੀ ਦੀ ਭਾਲ ਕਰ ਰਹੇ ਨੇ, ਜਿਨ੍ਹਾਂ ਦੇ ਹੱਥਾਂ ਵਿੱਚ ਪਏ ਰੱਟਣ ਹਜੇ ਤੱਕ ਹਟੇ ਨਹੀਂ? ਇਹ ਪਿੰਡ ਦੀਆਂ ਦੁਕਾਨਾਂ ਤੋਂ 10 ਰੁਪਏ ਦੀ ਪੱਤੀ, 10 ਰੁਪਏ ਦਾ ਤੇਲ, 5 ਰੁਪਏ ਦੀ ਖੰਡ ਖਰੀਦਣ ਵਾਲੇ, ਜਿਨ੍ਹਾਂ ਦੇ ਮੱਥੇ ਤੋਂ ਡਿੱਗਦਾ ਪਸੀਨਾ ਅੱਜ ਵੀ ਦਿਹਾੜੀ ਮਿਲਣ ਦੀ ਵੇਟ ਕਰ ਰਿਹਾ ਹੈ। ਇਹ ਕਿਹੋ ਜਿਹੀ ਛੁੱਟੀ ਜਿੱਥੇ ਮਜ਼ਦੂਰਾਂ ਦੀ ਮਿਹਨਤ ਦਾ ਮੁੱਲ ਨਹੀਂ ਮਿਲਦਾ? ਸਾਰਾ ਦਿਨ ਮਿਹਨਤ ਕਰਕੇ ਉਹਨਾਂ ਵਿੱਚੋਂ ਅੱਜ ਵੀ ਕਈ ਖਾਲੀ ਹੱਥ ਘਰ ਜਾਣਗੇ। ਸੰਤ ਰਾਮ ਉਦਾਸੀ ਹੁਣਾਂ ਦੀ ਕਵਿਤਾ ਦੀਆਂ ਕੁਝ ਲਾਈਨਾਂ ਇੱਥੇ ਕਾਫੀ ਢੁਕਦੀਆਂ ਨੇ। ਜਿੱਥੇ ਬੰਦਾ ਜੰਮਦਾ ਸੀਰੀ ਹੈ, ਟਕਿਆਂ ਦੀ ਮੀਰੀ ਪੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ, ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜੰਮਦੇ ਜਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜੇ ਸੋਕਾ ਇਹੀ ਸੜਦੇ ਨੇ, ਜੇ ਡੋਬਾ ਇਹੀ ਮਰਦੇ ਨੇ, ਸਭ ਕਹਿਰ ਇਹਨਾਂ ਸਿਰ ਵਰ੍ਹਦੇ ਨੇ, ਜਿੱਥੇ ਫਸਲਾਂ ਨੇ ਛੱਡ ਜਾਂਦੀਆਂ ਅਰਮਾਨ ਤਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ Labor Day ਆ ਰਹੇ ਆ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਹੱਕ ਮਾਰਨਾ ਛੱਡੋ। ਫਿਰ ਚਾਹੇ ਉਹ ਵਿਦੇਸ਼ਾਂ ਵਿੱਚ ਵੱਸਦੇ ਸਟੂਡੈਂਟ ਹੋਣ ਜਾਂ ਸਾਰਾ ਸਾਲ ਫਸਲ ਉਗਾਉਣ ਤੋਂ ਬਾਅਦ ਮੰਡੀਆਂ 'ਚ ਰੁਲਦਾ ਕਿਸਾਨ ਹੋਵੇ ਜਾਂ ਮਜ਼ਦੂਰਾਂ ਨੂੰ ਸਾਰਾ ਦਿਨ ਮਿਹਨਤ ਕਰਨ ਤੋਂ ਬਾਅਦ ਕੱਲ੍ਹ ਪੈਸੇ ਲੈ ਲਵੀਂ ਦਾ ਲਾਰਾ ਲਾਉਣ ਵਾਲਾ ਹੋਵੇ। ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਸਦੀ ਮਜ਼ਦੂਰੀ ਹੱਥ ਤੇ ਰੱਖ ਕੇ ਫਿਰ Labor Day celebrate ਕਰੋ।